ਤੇਰਾ ਨਾਮ ਉਹ ਪੁੱਤਰਾ, ਨਾਮ ਕੀ ਹੈ?
ਨਾਮ ਦੱਸ ਦੇ, ਨਾਮ ਦੱਸ ਦੇ ਆਪਣਾ ਨਾਮ ਦੱਸ।
ਨਾਮ ਲੈ, ਛੱਡ ਤਾ, ਛੱਡ, ਛੱਡ ਦੋ, 2 ਮਿੰਟ ਛੱਡ, 2 ਮਿੰਟ ਛੱਡ, 2 ਮਿੰਟ ਛੱਡ ਦੋ, 2 ਮਿੰਟ ਛੱਡ ਦੋ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ, 2 ਮਿੰਟ ਛੱਡ ਦੋ। ਕੋਈ ਨਾ, ਥੋੜੀ ਘਬਰਾਉਂਦੀ ਹੈ ਕੋਈ ਨਾ। ਕਿੱਥੋਂ ਆਏ ਹੋ ਮਾਂ? ਕਿੱਥੋਂ ਆਏ ਤੁਸੀਂ?
ਖਰੜ ਤੋਂ ਆਏ ਹਾਂ, ਵੈਸੇ ਦਿੱਲੀ ਤੋਂ ਹਾਂ ਅਸੀਂ, ਸਾਲ ਹੋਇਆ ਖਰੜ ਸ਼ਿਫਟ ਕੀਤੇ ਨੂੰ। ਇਹ ਪ੍ਰੋਬਲਮ ਇਹਦੀ ਫਿੱਟ ਪੈਂਦੇ ਨੇ।
ਇੱਥੋਂ ਦਵਾਈ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਹਾਂ। ਫਿੱਟ ਪੈਂਦੇ ਸੀ ਇਹਨੂੰ, ਦਿੱਲੀ ਤੋਂ ਦਵਾਈ ਚੱਲਦੀ ਹੈ ਇਹਦੀ। ਲੇਕਿਨ ਹੁਣ ਵੀਰ ਜੀ ਇੰਨੀ ਅੰਤ ਦੀ ਪਰੇਸ਼ਾਨ ਅਸੀਂ ਦੋਨੇ ਜੀ।
ਕੋਈ ਨਾ, ਛੱਡ ਦੋ, 2 ਮਿੰਟ ਛੱਡ ਦੋ, ਛੱਡ ਦੋ, ਛੱਡ ਦੋ ਨਵਦੀਪ, ਛੱਡ ਦੋ, ਛੱਡ ਦੋ, ਛੱਡ ਦੋ, 2 ਮਿੰਟ ਸ਼ਾਂਤ ਹੋ ਲੈਣ ਦੋ, ਕੋਈ ਸ਼ਾਂਤ ਹੋ ਲੈਣ, ਸ਼ਾਂਤ ਹੋ ਲੈਣ, ਕੋਈ ਨਾ, ਸ਼ਾਂਤ ਹੋ ਲੈਣ, ਕੋਈ ਨਾ। 2 ਮਿੰਟ ਇੱਥੇ ਖੜ ਜਾਓ, ਜੰਗਲੇ ਨੂੰ ਹੱਥ ਪਾ ਕੇ ਖੜ ਜਾਓ, ਖੜ ਜਾਓ ਸਾਈਡ ਤੇ, ਕੋਈ ਨਾ, ਕੋਈ ਨਾ। ਦਮਨ, ਉਹ ਦਮਨ, ਬਹਿ ਜਾ। ਦਮਨ, ਉਹ ਦਮਨ, ਗੱਲ ਸੁਣ ਦਮਨ, ਦਮਨ, ਉਹ ਦਮਨ, ਆ ਲੈ ਫੜ, ਸਪੀਕਰ 'ਚ ਬੋਲ ਲੈ, ਸਪੀਕਰ 'ਚ। ਉਹਦੇ ਮੈਡਮ, ਮੈਡਮ, ਉਹਦੇ ਮੈਡਮ ਆ ਗਏ ਇੱਧਰ। ਮੈਡਮ, ਸਕੂਲ ਵਾਲੇ ਮੈਡਮ ਆ ਰਹੇ ਆ ਗਏ, ਆਹ ਸਕੂਲ ਵਾਲੇ ਮੈਡਮ ਆ ਗਏ। ਨਮਸਤੇ ਕਰੋ ਮੈਡਮ ਨੂੰ, ਨਮਸਤੇ ਕਰੋ, ਨਮਸਤੇ। ਹਾਂ,
ਜਾਣਾ। ਅਸੀਂ ਥੋੜਾ ਜਿਹਾ ਇੱਧਰ ਉੱਧਰ ਹੋ ਜਾਈਏ ਤਾਂ ਸਾਨੂੰ ਸ਼ਾਇਦ ਸਾਨੂੰ ਨਹੀਂ ਪਤਾ।
ਕਿੰਨੇ ਫੇਰ ਠੀਕ ਹੋ ਜੂ? ਓਕੇ, ਨਹੀਂ, ਇਹਨੂੰ ਆਪਾਂ ਇੰਜੈਕਸ਼ਨ ਲਵਾ ਦਿੰਦੇ, ਥੋੜਾ ਰੈਸਟ ਕਰਾ ਦਿੰਦੇ।
ਲਵਾ ਦਿਓ, ਕਰਵਾ ਦਿਓ।
ਨਵਦੀਪ, ਅੰਦਰ ਜਾ ਕੇ ਡਾਕਟਰ ਨਾਲ ਗੱਲ ਕਰਕੇ ਰੈਸਟ ਕਰਾਓ ਥੋੜੀ। ਨਹੀਂ ਨਹੀਂ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ। ਕਿੰਨਾ ਔਖਾ ਹੋ ਜਾਂਦਾ ਮਾਂ-ਬਾਪ ਲਈ। ਪੜ੍ਹੇ ਲਿਖੇ ਨੇ ਮਾਂ-ਬਾਪ, ਬੱਚਿਆਂ ਨੂੰ ਵੀ ਪੜ੍ਹਾਇਆ ਲਿਖਾਇਆ, ਬੇਟਾ ਬਾਹਰ ਆ USA ਚ ਇੱਕ, ਇਹ ਬੇਟੀ ਆ ਜਨਮ ਤੋਂ ਹੀ ਇਦਾਂ ਵਾ। ਹੁਣ ਜਦੋਂ ਤੱਕ ਛੋਟੀ ਸੀ ਉਦੋਂ ਤੱਕ ਤਾਂ ਪਾਲੀ ਜਾਂਦੇ, ਸਾਰਾ ਕੁਝ ਕਰੀ ਜਾਂਦੇ ਸੀ। ਹੁਣ ਜਿਵੇਂ ਜਿਵੇਂ ਉਹ ਤਾਕਤਵਰ ਹੋ ਰਹੀ ਆ ਤੇ ਮਾਂ ਪਿਓ ਬਜ਼ੁਰਗ ਹੋ ਰਹੇ ਆ ਤੇ ਕਮਜ਼ੋਰ ਹੋ ਰਹੇ ਆ।
ਉਹ ਮੇਰਾ ਮਰਨ ਨਹੀਂ ਹੋਣ ਡਿਆ, ਮੇਰਾ ਮਰਨ ਕਰੋ।
ਕਿੱਥੋਂ ਆਏ?
ਹਾਂ, ਤੇ ਗੱਲ ਨਹੀਂ ਤੁਹਾਡੀ ਸਮਝ ਆਉਣ ਲਈ।
ਕਿੱਥੋਂ ਆਏ ਹੋ?
ਅਸੀਂ ਵੈਸੇ ਤਾਂ ਦਿੱਲੀ ਰਹਿੰਦੇ ਹਾਂ, ਹੁਣ ਢੰਡਾਰੀ ਆ ਗਏ।
ਢੰਡਾਰੀ ਤੋਂ ਆਏ ਹੋ।
ਹਾਂਜੀ। ਅਸੀਂ ਉਹ ਡਾਕਟਰ ਇਹ ਬੀਏ ਕੀਤੀ ਹੈ,
ਕਿੰਨਾ ਪੜ੍ਹੀ ਹੈ?
ਮੈਂ ਪੜ੍ਹੀ ਤੇ ਨਹੀਂ ਹੈਗੀ, ਮੈਂ ਪੜ੍ਹੀ ਲਿਖੀ ਅਨਪੜ੍ਹ
ਨਰਸਿੰਗ ਕੀਤੀ ਹੈ ਕੋਰਸ।
ਨਰਸਿੰਗ ਕੀਤੀ ਆ।
ਹਾਂ।
ਤੁਹਾਡੇ ਘਰ 'ਚ ਹੋਰ ਕੌਣ ਸੀਗਾ ਏਦਾਂ?
ਚੋਰ ਮੈਂ ਹੀ ਆ, ਚੁਰਾਇਆ ਕੁਛ ਨਹੀਂ ਲੇਕਿਨ।
ਦਾਦਾ ਦਾਦੀ, ਨਾਨਾ ਨਾਨੀ, ਮਾਮਾ ਮਾਸੀ, ਭੂਆ?
ਮਾਸੀ ਹੈਗੀ।
ਹਾਂ, ਫਿਰ ਉੱਥੋਂ ਆਈ ਹੈ ਇਹਨੂੰ ਖੂਨ 'ਚ ਪ੍ਰੋਬਲਮ ਹੈ, ਉੱਥੋਂ ਆਈ ਹੈ ਇਹਨੂੰ ਪ੍ਰੋਬਲਮ।
ਚਲੋ ਕੋਈ ਨੀ, ਬਹੁਤ ਵਧੀਆ ਜੀ। ਮੈਨੂੰ ਤੇ ਮਾਨਸਾ ਤੋਂ ਆਈ ਹਾਂ। ਮਰਨ ਨਹੀਂ ਹੋਣ ਡਿਆ।
ਜਦੋਂ ਖੂਨ 'ਚ ਹੁੰਦੀ ਹੈ ਨਾ, ਤੀਜੀ ਪੀੜ੍ਹੀ ਤੱਕ ਮਾਰ ਕਰਦੀ ਹੈ ਬਿਮਾਰੀ।
ਪਤਾ ਕੀ ਹੈ, ਇਹ ਪੇਟ ਵਿੱਚ ਜਬ ਖਰਾਬੀ ਹੋ ਜਾਏ ਨਾ
ਠੀਕ ਹੋ ਜੂਗੀ,
ਉਹ ਥੋੜਾ ਚਿਰ ਰਹੀ ਉਹ, ਪਰ ਠੀਕ ਹੋ ਗਏ ਸੀ ਜਲਦੀ।
ਤਬ ਲਗਾਈਦਾ।
ਹਾਂ, ਠੀਕ ਹੋ ਜੂਗੀ।
ਉਹ ਤੇ ਜਦੋਂ ਡੈਥ ਹੋ ਗਈ ਨਾ ਉਹਨਾਂ ਦੀ ਸੱਸ ਦੀ, ਉਦੋਂ ਟੈਨਸ਼ਨ ਲੈ ਲਈ ਸੀ ਉਹਨਾਂ ਨੇ, ਵੈਸੇ ਨਹੀਂ ਸੀ ਉਹ ਕਦੀ।
ਜਿੰਨਾ ਮਰਜ਼ੀ ਲਾ ਲਓ, ਡਰਦੀ ਨਹੀਂ ਹੈ। ਮਰਨ ਨਹੀਂ ਹੋਣ ਦਿਆ ਵਾ ਸਾਡਾ ਕੋਈ ਰਾਤ
ਇਹ ਵੀ ਠੀਕ ਹੋ ਜੂਗੀ। ਹੁਣ ਦਵਾਈ ਨਾਰੀ ਬੰਦ ਕਰਾਇਓ।
ਕੋਠੇ ਤੇ ਛਾਲ ਮਾਰਤੀ।
ਤੇ ਜੇ ਇਹਨੂੰ ਦਾਖਲ ਕਰਨਾ ਪਿਆ, ਜੇ ਇਹਨੂੰ ਦਾਖਲ ਕਰਨਾ ਪਿਆ,
ਹੋਰ ਤੁਹਾਨੂੰ ਕੀ ਚਾਹੀਦਾ ਵਾ? ਜੈ ਸ਼੍ਰੀ ਰਾਮ, ਜੈ ਭੋਲੇ ਕੀ।
ਰਹੋਗੇ ਨਾਲ?
ਹਥਿਆਰ ਦਿਖਾਓ, ਜੈ ਭੋਲੇ ਕੀ।
ਰਹੋਗੇ ਨਾਲ?
ਹਾਂ, ਰਹਿ ਲੱਗੀ।
ਭੋਲੇ ਸੇ ਬੜ੍ਹਕਰ ਭੋਲਾ ਹੈ।
ਵੈਸੇ ਵਿਆਹ ਕੀਤਾ, ਫਿਰ ਕੱਲ ਨੂੰ ਇਹਦੇ ਪ੍ਰਿਆ ਜਾਈ ਨਾ ਕਿਤੇ।
ਕੋਈ ਨਾ ਮਾਂ,
ਕੱਲ ਚਲੀ ਗਈ ਘਰੋਂ, ਨਿਕਲ ਗਈ ਪਰਸੋਂ ਸਵੇਰੇ।
ਕੋਈ ਨਾ, ਠੀਕ ਹੋ ਜਾਣਾ, ਠੀਕ ਹੋ ਜਾਣਾ ਨੇ।
ਜੇ ਮੈਂ ਟੌਰਚਰ ਹੀ ਕਰਨਾ ਤਾਂ ਫਿਰ ਨਿਕਲਣਾ ਹੀ ਆ।
ਫਿਰ ਦਵਾਈ ਦਾ ਚੈੱਕਅਪ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰ ਜਵਾਨੀ 'ਚ ਅੱਖਾਂ ਤੋਂ ਅੰਨਾ ਹੋ ਗਿਆ ਵੀਰਾ। ਅੱਖ ਦੇ ਵਿੱਚ ਰੈਪਟ ਵੱਜੀ ਸੀਗੀ, ਲੋਹੇ ਦਾ ਕੰਮ ਕਰਦਾ ਸੀ ਕੋਈ, ਲੋਹੇ ਦਾ ਕਣ ਵੱਜਿਆ, ਦੋਨੇ ਅੱਖਾਂ ਦੀ ਲਾਈਟ ਚਲੇ ਗਈ। ਮਾਂ ਪਿਓ ਆ ਘਰ 'ਚ, ਉਹ ਵੀ ਦੋਨੇ ਅੱਖਾਂ ਤੋਂ ਅੰਨੇ ਹੋਏ ਬੈਠੇ ਨੇ। ਭੈਣ ਦੱਸਦੀ ਆ, ਭੈਣ ਲੈ ਕੇ ਆਈ ਆ ਆਪਦੇ ਭਰਾ ਨੂੰ ਅੱਜ। ਕਿੱਥੋਂ ਆਏ ਹੋ ਭੈਣੇ?
ਰਾਮਾ ਮੰਡੀ।
ਰਾਮਾ ਮੰਡੀ ਤੋਂ।
ਚਾਰ ਭੈਣਾਂ ਵਾ।
ਚਾਰ ਭੈਣਾਂ, ਤੁਸੀਂ ਵਿਆਹੀਆਂ ਹੋਈਆਂ, ਆਪਦੇ ਘਰੇ ਹੋ?
ਇਹ ਵਿਚਾਰਾ ਲੋਕ। ਹਾਂਜੀ।
ਇਹ ਇਕੱਲੇ ਹੀ ਰਹਿੰਦੇ ਤਿੰਨੇ?
ਹਾਂਜੀ, ਤਿੰਨ ਰਹਿੰਦੇ ਇਕੱਲੇ, ਤਿੰਨੇ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਸਾਰਾ ਦਿਨ। ਨਾ ਮੇਰੇ ਡੈਡੀ ਨੂੰ ਪਤਾ ਲੱਗਦਾ ਵੀ ਇਹ ਖੜਾ, ਨਾ ਇਹਨੂੰ ਪਤਾ ਲੱਗਦਾ ਵੀ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਸਾਰਾ।
ਮਾਤਾ ਨੂੰ ਮਾੜਾ ਮੋਟਾ ਦਿਖਦਾ?
ਮੰਮੀ ਨੂੰ ਮਾੜਾ ਮੋਟਾ ਦੀਂਦਾ, ਸ਼ੂਗਰ ਦੀ ਮਰੀਜ਼ ਆ।
ਉਹ ਸ਼ੂਗਰ ਦੀ। ਡੈਡੀ ਦੀ ਅੱਖਾਂ ਦੀ ਲਾਈਟ ਕਿਵੇਂ ਗਈ ਹੈ?
ਡੈਡੀ ਦੇ ਸਪਰੇਅ ਪੈ ਗਈ ਸੀ ਇੱਕ ਅੱਖ 'ਚ ਤਾਂ, ਇੱਕ 'ਚ ਤਾਂ ਮੱਛਰ ਹੀ ਪਿਆ ਸੀ ਬਸ, ਦੋਨਾਂ ਦੀ ਨਿਗਾਹ ਚਲੀ ਗਈ। ਦਿਹਾੜੀ ਕਰਦੇ ਸੀ, ਇੱਕ 'ਚ ਸਪਰੇਅ ਪੈ ਗਈ ਸੀ, ਨਰਮੇ ਤੇ ਸਪਰੇਅ ਕਰਦੇ ਹੁੰਦੇ।
ਲੇਕਿਨ ਡੈਡੀ ਦੀ ਵੀ ਅੱਖਾਂ ਦੀ ਲਾਈਟ ਚਲੀ ਗਈ, ਇਹਦੀ ਵੀ ਚਲੀ ਗਈ, ਮੰਮੀ ਨੂੰ ਘੱਟ ਦਿੰਦਾ, ਮੰਮੀ ਹੀ ਰਹਿ ਗਈ ਬਸ ਇਕੱਲੀ।
ਮੰਮੀ ਦੀ ਵੀ ਇੱਕ ਅੱਖ ਦੀ ਚਲੀ ਗਈ ਸ਼ੂਗਰ ਕਰਕੇ।
ਰਾਮਾ ਮੰਡੀ ਤੋਂ ਪਿੰਡ ਕਿਹੜਾ?
ਬਾਗਾ।
ਬਾਗਾ ਪਿੰਡ।
ਹਾਂਜੀ।
ਇਹਨੂੰ ਡਾਕਟਰ ਨੂੰ ਦਿਖਾਇਆ ਸੀ, ਕੀ ਕਿਹਾ ਡਾਕਟਰਾਂ ਨੇ?
ਡਾਕਟਰਾਂ ਬਸ ਆਹੀ ਕਹਿੰਦੇ ਪਰਦੇ ਨੂੰ ਸੋਜ ਆ।
ਹਾਂ, ਦਿਖਾਈ ਵੀ, ਅੱਖਾਂ ਖੋਲ ਮਨ।
ਕੱਲੀ ਪਰਦੇ ਨੂੰ ਸੋਜ ਦੱਸਦੇ, ਉਹ ਕੁਛ ਨਹੀਂ ਹੈਗਾ ਅੱਖਾਂ 'ਚ।
ਓਕੇ, ਤੁਸੀਂ ਅੱਜ ਰਹਿ ਸਕਦੇ ਹੋ ਜੇ ਰਹਿਣਾ ਪਿਆ ਇੱਕ ਦਿਨ, ਹਨਾ?
ਰਹਿ ਜਾਣਗੇ।
ਕਿਉਂਕਿ ਅੱਜ ਹੁਣ ਡਾਕਟਰ ਪਤਾ ਨਹੀਂ ਮਿਲੂ ਕਿ ਨਹੀਂ ਅੱਖਾਂ ਵਾਲੇ। ਅਸੀਂ ਇੱਡੀ ਦੂਰੋਂ ਆਏ ਹਾਂ, ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਗੇੜਾ ਨਾ ਲੱਗੇ, ਅਸੀਂ ਚੈੱਕਅਪ ਕਰਾਉਣੇ।
ਕੱਲ ਦੇ ਆਏ ਹੋਏ ਅਸੀਂ।
ਕੱਲ ਸ਼ਾਮ ਨੂੰ ਆਏ ਸੀ?
ਹਾਂਜੀ, ਸ਼ਾਮ ਨੂੰ ਆਏ।
ਕੋਈ ਨਾ, ਆਪਾਂ ਚੈੱਕਅਪ ਉਹਦੇ ਨਾਲ ਨੋਟ ਕਰੋ, ਇਹਨਾਂ ਦੇ ਅੱਖਾਂ ਚੈੱਕ ਕਰਾਉਣ। ਜੇ ਹੁਣ ਟਾਈਮ ਹੈਗਾ ਬੱਬਲ ਨੂੰ ਭੇਜ ਕੇ, ਇੱਧਰ ਸੁਣ ਮੇਰੀ ਗੱਲ ਭੈਣੇ,
ਸੁਣਦੀ ਬਾਈ।
ਇਹਨੂੰ ਬੱਬਲ ਨੂੰ ਭੇਜ ਕੇ ਹੁਣੇ ਚੈੱਕਅਪ ਕਰਾ ਦਿਓ ਵਰਤ ਅਰੋੜਾ ਕੋਲ ਇੱਕ ਵਾਰੀ, ਤੇ ਡਾਕਟਰ ਸ਼ੰਕਰਾ ਤੋਂ ਦੋਨਾਂ ਤੋਂ ਚੈੱਕਅਪ ਕਰਾਉਣਾ ਸ਼ਾਮ ਤੱਕ, ਨਹੀਂ ਤਾਂ ਅੱਜ ਰਹਿ ਪੈਣਗੇ, ਕੱਲ ਨੂੰ ਕਰਾ ਦਿਓ। ਹਾਂਜੀ,
ਬੋਲਦਾ ਨਹੀਂ ਵੀਰੇ, ਗੁੰਗਾ ਨੇ ਦੀਂਦਾ ਨਹੀਂ ਅੱਖਾਂ ਤੋਂ।
ਅੱਛਾ, ਕਿਵੇਂ ਬਾਈ, ਠੀਕ ਆ? ਆ ਕਿੰਨੀਆਂ ਉਂਗਲਾਂ?
ਕਿਆ?
ਉਂਗਲਾਂ ਕਿੰਨੀਆਂ ਕਿੰਨੀਆਂ? 1 2 3।
ਹਾਂ ਬਾਈ, ਰੱਖ ਦੇ ਪਾਣੀ।
ਸੁਣਦਾ ਵੀ ਨਹੀਂ ਗਾ?
ਨਾ ਜੀ।
ਜਨਮ ਤੋਂ ਹੀ ਏਦਾਂ?
ਹਾਂਜੀ।
ਦਿਖਦਾ ਤਾਂ ਹੈਗਾ?
ਨਾ ਨਾ, ਮਾੜਾ ਮੋਟਾ ਹੀ ਦਿੰਦਾ।
ਮਾੜਾ ਮੋਟਾ ਦਿੰਦਾ।
ਹਾਂ।
ਪੜਿਆ ਕਿੰਨਾ ਇਹ?
ਨਹੀਂ, ਬਹਾਇਆ ਨਹੀਂ ਸਕੂਲ ਮਾਸਟਰਾਂ ਨੇ।
ਕੰਮ ਕੀ ਕਰਦਾ?
ਕੁਛ ਨਹੀਂ ਕਰਦਾ, ਕਿਹਾ ਹੀ ਅਸੀਂ ਮਹੀਨੇ ਹੋ ਟੈਨਸ਼ਨ ਪਾਰੀ ਦਿਮਾਗ ਤੇ ਇੱਥੇ ਦਵਾਈ ਚੱਲਦੀ ਹੈ।
ਕਿੱਥੋਂ ਆਏ ਹੋ ਤੁਸੀਂ?
ਜਾਇਦਾ ਤੋਂ ਹੋਏ ਬਠਿੰਡੇ ਕੋਲ।
ਬਠਿੰਡੇ ਕੋਲੇ।
ਹਾਂ, ਰਾਮਪੁਰਾ ਗਿਆ।
2 ਮਹੀਨੇ ਹੋ ਗਏ ਦਵਾਈ ਚੱਲਦੀ ਨੂੰ, ਹਨਾ?
ਹਾਂਜੀ।
ਫਰਕ ਪਿਆ ਕੋਈ ਦਵਾਈ ਨਾਲ?
ਹਾਂਜੀ ਹਾਂਜੀ, ਫਰਕ ਤਾਂ ਅੱਗੇ ਨਾਲੋਂ ਤਾਂ ਕਿਤੇ ਕਿਤੇ ਹੋ ਜਾਂਦਾ।
ਕੀ ਹੁੰਦਾ ਕਿਤੇ ਕਿਤੇ?
ਇੱਟਾਂ ਰੋੜੇ ਚਲਾਉਣ ਲੱਗ ਜਾਂਦਾ, ਰੋਣ ਲੱਗ ਜਾਂਦਾ।
ਅੱਛਾ, ਮਾਰਦਾ ਫਿਰ?
ਹਾਂ, ਗੁਆਂਢੀਆਂ ਦੇ ਘਰੇ ਇੱਟਾਂ ਰੋੜੇ ਚਲਾਉਣ ਲੱਗ ਜਾਂਦੇ। ਉਹ ਅਗਲੇ ਲਾਂਭਾ ਹੀ ਦਿੰਦੇ, ਕਹਿੰਦੇ ਜਾਣ ਕੇ ਕਰਦਾ।
ਕੋਈ ਨਾ ਮਾਂ, ਵਾਹਿਗੁਰੂ ਕਿਰਪਾ ਕਰਨਗੇ, ਠੀਕ ਹੋ ਜਾਊਗਾ ਵੀਰਾ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਜੇ ਇਹਨੂੰ ਵੀਰੇ ਨੂੰ ਇੱਥੇ ਰੱਖਣਾ ਪਿਆ, ਅਸੀਂ ਤੇਰੇ ਨਾਲ ਆ, ਇਹ ਗੱਲ ਦੀ ਫਿਕਰ ਨਹੀਂ।
ਹਾਂ।
ਕਿੰਨੇ ਭੈਣ ਭਰਾ ਨੇ ਇਹ?
ਦੋ ਗੁੰਗੇ, ਇੱਕ ਭੈਣ ਇਹਦੇ ਨਾਲ ਤੇ ਦੋ ਸਹੀ ਹੈ।
ਦੋ ਗੁੰਗੇ ਆ ਭਰਾ?
ਹਾਂ, ਭੈਣ ਗੁੰਗੀ ਹੈ।
ਗੁੰਗੀ ਭੈਣ ਹੈ ਇਹਦੀ ਇੱਕ, ਤੇ ਉਹਨੂੰ ਦਿਖਦਾ?
ਹਾਂ। ਨਾ ਹੀ ਹੈ ਜੀ।
ਉਹ ਵੀ ਆਈ ਆ। ਤੇ ਦੂਜੇ ਦੋ ਭਰਾ ਠੀਕ ਨੇ?
ਹਾਂ, ਠੀਕ ਹੈ।
ਉਹ ਸਾਂਭ ਸੰਭਾਲ ਕਰਦੇ ਇਹਨਾਂ ਦੀ?
ਨਾਲ।
ਅੱਡ ਬੈੱਡ ਨੇ?
ਅੱਡੇ।
ਤੁਸੀਂ ਤੇ ਇਹਨਾਂ ਦਾ ਡੈਡੀ?
ਹਾਈ ਨਹੀਂ, ਉਹ ਤਾਂ ਭੁੱਕੀ ਖਾਂਦਾ ਬਸ, ਇੱਧਰ ਆ ਵੀ ਨਸ਼ੇ ਖਾਂਦਾ।
ਅੱਛਾ, ਨਸ਼ੇ ਕਰਦਾ। ਤੁਸੀਂ ਦੋਨੇ ਮਾਂ ਪੁੱਤ ਅੱਡ ਰਹਿੰਦੇ ਹੋ ਫਿਰ?
ਹਾਂ, ਅੱਡਾ ਜੀ।
ਕੁੜੀ ਵਿਆਹੀ ਹੋਈ ਹੈ ਕਿ ਉਹ ਆਪਦੇ ਘਰੇ ਠੀਕ ਆ?
ਵਿਆਹੀ। ਪ੍ਰਾਹੁਣਾ ਮੁੱਕ ਗਿਆ ਲਾਈਟ ਨਾਲ।
ਅੱਛਾ, ਪ੍ਰਾਹੁਣਾ ਵੀ ਮਰ ਗਿਆ। ਉਹਦੇ ਬੱਚੇ ਹੈਗੇ ਆ?
ਮੁੰਡਾ ਸਾਂਭਦਾ ਹੋਵੇ।
ਮੁੰਡਾ ਉਹਦਾ ਹੈਗਾ?
ਹਾਂ।
ਚਲੋ ਕੋਈ ਨਾ ਮਾਂ, ਫਿਕਰ ਨਹੀਂ ਕਰਨਾ, ਅਸੀਂ ਤੇਰੇ ਨਾਲ ਆ ਮਾਂ।
ਠੀਕ ਹੈ।
ਇਸ ਗੱਲ ਦਾ ਨਹੀਂ, ਵੀਰੇ ਦੀ ਦਵਾਈ ਇਹ ਤੋਂ ਲਗਾਤਾਰ ਚਲਾਉਣੀ ਆ ਤੂੰ।
ਠੀਕ ਹੈ।
ਜੇ ਤੁਹਾਨੂੰ ਰਾਸ਼ਨ ਦੀ ਲੋੜ ਆ, ਰਾਸ਼ਨ ਲਵਾ ਦਈਏ ਤਾਂ ਰਾਸ਼ਨ ਤੁਹਾਡਾ ਇੱਥੋਂ ਲਵਾ ਦਾਂਗੇ ਅਸੀਂ। ਤੇ ਉਹ ਅੱਜ ਰਹਿ ਸਕਦੇ ਹੋ ਫਿਰ ਤੁਸੀਂ?
ਰਹਿ ਜਾਂਦੀ।
ਇਹਨੂੰ ਮਿਲਾ ਦਿਓ ਨਾ। ਆ ਲਓ, ਤੁਹਾਨੂੰ ਮਿਲਾਉਂਦੇ ਆ, ਰਾਸ਼ਨ ਦਾ ਕਾਰਡ ਭਰਾਉਂਦੇ ਆ ਤੁਹਾਡਾ।
ਦਵਾਈ ਲੈ। ਠੀਕ ਹੈ ਜੀ, ਦਵਾਈ ਲੈ ਲਈ ਜੀ।
ਹਾਂ, ਦਵਾਈ ਤੁਹਾਨੂੰ ਕੋਈ ਨਾ ਇੱਧਰ ਦੀ ਲੈ ਆਓ। ਸਾਰੇ ਅਰਦਾਸ ਕਰਿਓ ਜੀ। ਬੱਚੀ ਜਸ਼ਨਪ੍ਰੀਤ ਕੌਰ ਗੁਰਦਾਸਪੁਰ ਦੀ ਜੰਪਲ ਆ, ਨਾਨਕੇ ਦੇ ਲੁਧਿਆਣੇ ਆ। ਮਾਂ ਪਿਓ ਦਾ ਡਿਵੋਰਸ ਹੋਇਆ ਹੋਇਆ, ਦੋ ਭੈਣਾਂ ਹੀ ਆ। ਦੂਜੀ ਭੈਣ 9ਵੀਂ ਚ ਪੜ੍ਹਦੀ ਹੈ, 5ਵੀਂ ਚ ਪੜ੍ਹਦੀ ਸੀ, ਹੁਣ ਸਾਲ ਹੋ ਗਿਆ ਮੰਜੇ ਤੇ ਪਈ ਆ ਇਹ। ਚੱਲ ਫਿਰ ਵੀ ਨਹੀਂ ਹੁੰਦਾ, ਸਿਰ 'ਚ ਦਰਦ ਹੁੰਦਾ ਸੀ, ਹੌਲੀ ਹੌਲੀ ਸਰੀਰ ਵੀ ਖੜ ਗਿਆ। ਇਹ ਮਾਤਾ ਸਾਡੇ ਕੋਲੇ ਆਉਂਦੇ ਆ, ਆਪਣੇ ਬੇਟੇ ਨੂੰ ਲੈ ਕੇ ਆਏ ਸੀ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਉਹ ਵੀ ਠੀਕ ਆ।
ਬਿਲਕੁਲ ਠੀਕ ਹੋ ਗਏ ਆ।
ਤੇ ਇੱਕ ਵੀਰ ਹੋਰ ਆਏ ਸੀ ਪਿਛਲੇ ਕੈਂਪ ਤੋਂ, ਪਿਛਲੇ ਕੈਂਪ 'ਚ।
ਕਸ਼ਮੀਰ ਸਿੰਘ ਵੇਦਪੁਰ ਵਾਲਾ, ਉਹ ਵੀ ਬਿਲਕੁਲ ਠੀਕ ਹੋ ਗਿਆ ਅੱਜ ਚੈੱਕਅਪ ਵਾਸਤੇ।
ਹਾਂ, ਉਹ ਵੀ। ਤੇ ਵਾਹਿਗੁਰੂ ਕਿਰਪਾ ਕਰਨ, ਇਹ ਵੀ ਸਾਡੀ ਧੀ ਠੀਕ ਹੋਵੇ, ਠੀਕ ਹੋ ਕੇ ਪੜ੍ਹ ਲਿਖ ਕੇ ਡਾਕਟਰ ਬਣਨਾ ਚਾਹੁੰਦੀ ਆ ਤੇ ਡਾਕਟਰ ਬਣ ਸਕੇ।
ਸਤਨਾਮ ਸਿੰਘ ਭਾਈ ਬਿਲਕੁਲ ਠੀਕ ਹੋ ਗਿਆ।
ਚਲੋ ਸ਼ੁਕਰ ਆ ਮਾਂ। ਰੁਕੋ, ਆਉਂਦੇ ਰਿਪੋਰਟਾਂ ਲੈ ਕੇ ਆਉਂਦੇ ਮਾਂ, ਰਿਪੋਰਟਾਂ ਲੈ ਕੇ ਇਹਨਾਂ ਦੀ ਫਿਰ ਕਰਦੇ ਆਂ ਗੱਲ।
ਤੁਹਾਡੇ ਹਾਂਜੀ।
ਹਾਂਜੀ ਹਾਂਜੀ ਬੇਟਾ, ਕਿਵੇਂ ਆ? ਹਾਂਜੀ ਦੱਸੋ।
ਇਹ ਵੀ ਲੈ ਕੇ ਆਏ ਸੀ।
ਹਾਂ ਵੀਰੇ, ਕਿਵੇਂ ਆ? ਆ ਦੇਖੇ ਹੱਥ ਨਾ ਆ ਜਾਵੇ।
ਸਰ ਜੀ, ਵਾਹਿਗੁਰੂ ਜੀ, ਮੇਰੀ ਗੱਲ ਸੁਣ।
ਹੱਥ ਪੈਰ ਸੁੰਨ ਹੋ ਜਾਂਦੇ ਆ।
ਕੋਈ ਨਾ, ਮੈਂ ਦਵਾਈ ਲੈਣ ਆਇਆ, ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਲਿਆਏ ਜੀ।
ਟੋਕਨ ਲਿਆ ਹੋਇਆ?
ਨਹੀਂ, ਟੋਕਣ ਲਿਆ ਗਿਆ ਜੀ।
ਹਾਂਜੀ, ਟੋਕਨ ਲਿਆ।
ਠੀਕ ਹੈ ਪੁੱਤ। ਕੀ ਹੋਇਆ ਵੀਰੇ ਤੈਨੂੰ?
ਮੇਰਾ ਉਹ ਫਿਲਮੀ ਦੁਨੀਆ 'ਚ ਤਾਂ ਕਈ ਵਾਰੀ ਤਾਂ ਮੈਂ ਬੰਬੇ ਆਇਆ, 50 ਵਾਰੀ ਮੈਨੂੰ ਬੁਲਾਉਂਦੇ ਸੀਗੇ, ਭੁੱਖਾ ਤੇ ਮੈਂ ਜਾ ਆਉਂਦਾ ਸੀਗਾ ਮੈਂ।
ਐਂ ਕਹੀ ਜਾਂਦਾ ਰਹਿੰਦਾ ਪੁੱਤ ਇਹ?
ਹਾਂ, ਹੀ ਕਰਦਾ ਜੀ।
ਭੰਗ ਪੀਂਦਾ ਸੀ ਪਹਿਲਾਂ ਸੁੱਖਾ?
ਸਿਲਾਈ ਦਾ ਕੰਮ। ਨਹੀਂ,
ਪੀਂਦਾ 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 ਜੀ, ਪੀਂਦਾ ਦਾਰੂ ਵੀ ਪੀਂਦਾ ਜੀ
ਸੁੱਖੇ ਨੇ ਕੀ?
ਉਹ ਮਾਸਟਰ
ਕਿਤੇ।
ਤੂੰ ਜਿਹੜੀ ਸੁੱਖਾ ਪੀਂਦਾ ਸੀ, ਕਿਵੇਂ ਪੀਂਦੇ?
ਪੀਂਦਾ ਸੀ ਸਿਲਾਈ ਵਾਲਾ ਇਹ
ਸੈਕਟਰੀ 'ਚ ਭਰ ਕੇ ਪੀਂਦਾ ਸੀ, ਕਿਵੇਂ ਪੀਂਦਾ ਸੀ?
ਨਹੀਂ ਨਹੀਂ ਜੀ, ਘੋਟ ਕੇ ਪੀ ਲੈਂਦਾ ਸੀ ਘਰੇ, ਚਟਨੀ
ਉਹ ਮਾਸਟਰ
ਘੋਟ ਕੇ
ਵਾਲੇ
ਉਹ ਜਦੋਂ
ਪੀਂਦਾ,
ਹੁੰਦੇ
ਸਿਰ ਸੁੰਨ ਹੋ ਜਾਂਦਾ ਸੀ, ਮੈਂ ਥੋੜ੍ਹਾ ਜਿਹਾ ਲੈ ਲੈਂਦਾ ਸੀ।
ਉਹਦੇ ਨਾਲ ਹੀ ਹੋਇਆ ਇਹ।
ਗਾਲਾਂ ਬਹੁਤ ਕੱਢਦਾ ਜੀ, ਸਮਾਨ ਸਾਰਾ ਵੇਚਦਾ ਇਹਨੇ ਘਰੋਂ ਪੂਰਾ।
ਸਰ ਜੀ, ਮੇਰੀ ਕੁੜੀ ਨੂੰ ਕੱਢ
ਕਿੰਨੇ ਬੱਚੇ ਇਹਦੇ?
ਪੰਜ।
ਪੰਜ ਬੱਚੇ। ਤੂੰ ਬੇਟੀ ਇਹਨਾਂ ਦੀ?
ਹਾਂਜੀ।
ਕਿੰਨੇ ਭੈਣ ਭਰਾ? ਪੰਜ।
ਤਿੰਨ ਕੁੜੀਆਂ, ਦੋ ਮੁੰਡੇ ਨੇ, ਦੋਵੇਂ ਮੁੰਡੇ ਛੋਟੇ ਨੇ।
ਤੂੰ ਸਭ ਤੋਂ ਵੱਡੀ ਆ?
ਹਾਂਜੀ।
ਬਾਕੀ ਚਾਰੇ ਛੋਟੇ ਤੇਤੋਂ।
ਹਾਂਜੀ।
ਤੂੰ ਕਿੰਨਾ ਪੜ੍ਹੀ ਆ?
ਮੈਂ 12ਵੀਂ ਦੇ ਪੇਪਰ ਦਿੱਤੇ ਨੇ ਹੁਣ।
ਤੇਰਾ ਕੀ ਨਾਂ?
ਤਨੂ।
ਤੈਨੂੰ ਕੋਈ ਨਾ ਪੁੱਤ, ਫਿਕਰ ਨਾ ਕਰ ਤੂੰ, ਅਸੀਂ ਤੇਰੇ ਨਾਲ ਆ।
ਮਾਂ ਛੱਡ ਕੇ ਵਗ ਗਈ ਮਾਂ ਤਾਂ।
ਤੁਹਾਡਾ ਕੀ ਲੱਗਦਾ?
ਮੇਰਾ ਭਰਾ ਹੈ ਛੋਟਾ।
ਭਰਾ ਵਾ ਛੋਟਾ। ਤੇ ਇਹਦੀ ਘਰ ਵਾਲੀ?
ਹੈ ਨਹੀਂ, ਛੱਡ ਕੇ ਵਗ ਗਈ।
ਇਸੇ ਛੱਡ ਕੇ ਚਲੇ ਗਈ। ਮੰਮੀ ਤੁਹਾਡੀ ਚਲੇ ਗਈ?
ਹਾਂਜੀ।
ਧੱਕਾ ਤਾਂ ਨਾ ਦਿਓ।
ਕਦੋਂ?
ਉਹਨਾਂ ਨੂੰ 7 ਸਾਲ ਹੋ ਗਏ।
ਦਾਦੀ ਨੇ ਪਾਲਿਆ, ਉਹਦੀਆਂ ਵੀ ਦੋਹੇ ਬਾਹਾਂ ਟੁੱਟ ਗਈਆਂ ਜੀ, ਹੁਣ ਟੁੱਟ ਗਈਆਂ ਉਹਦੀਆਂ ਵੀ।
ਬੂਹਾ ਬੰਦ ਕਰਦੇ ਨੇ, ਤੁਸੀਂ ਅੱਗੇ ਵੜੀ ਜਾਂਦੇ ਜੇ, ਮੈਂ ਪਿੱਛੇ ਵੜ ਜਾਂਦੀ,
ਕਿਹੜਾ ਪਿੰਡ ਹੈ ਇਹਨਾਂ ਦਾ?
ਹੰਡਿਆਇਆ।
ਤੁਸੀਂ ਆਓ ਤਾਂ 2 ਮਿੰਟ ਧੱਕਾ ਦਿਓ।
ਹੰਡਿਆਇਆ, ਜਿਹੜਾ ਇੱਧਰ ਬਰਨਾਲੇ ਕੋਲੇ।
ਹਾਂਜੀ।
ਹਾਂਜੀ, ਬਹੁਤ ਔਖਾ, ਕੁੜੀਆਂ ਹੀ ਮਾੜਾ ਮੋਟਾ ਕਰਦੀਆਂ, ਕੋਈ ਪੁਲਿਸ ਵਾਲਾ ਦੇ ਗਿਆ ਇਹਨਾਂ ਨੂੰ ਖਾਣ ਨੂੰ, ਕੋਈ ਕਿਵੇਂ, ਬਸ ਐਂ ਟਾਈਮ ਪਾਸ
ਠੀਕ।
ਕੁੜੀ ਨੂੰ ਕਹੋ ਪਿੱਛੇ ਹੋ ਜਾਓ ਥੋੜਾ ਜਿਹਾ।
ਹੁੰਦਾ ਜੀ।
ਕਿ ਜੇ ਇਹਨੂੰ ਦਾਖਲ ਕਰਦੇ ਇੱਥੇ ਤੁਹਾਨੂੰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ
ਦਾਖਲ ਕਰ ਲਓ, ਠੀਕ ਹੈ ਜੀ, ਰਹਿ ਪਾਂਗੇ।
10 ਕੁ ਦਿਨਾਂ ਵਾਸਤੇ, ਰਹਿ ਪਓਗੇ? ਕੋਈ ਨਾ, ਆਪਾਂ ਇਹਨੂੰ ਦਾਖਲ ਕਰਕੇ ਦਵਾਈ ਦੇਵਾਂ, ਕਿਉਂਕਿ ਜਿਹੜਾ ਭੰਗ ਵਾਲਾ ਕੇਸ ਹੈ ਨਾ, ਇਹਦੇ ਵਿੱਚ ਕੀ ਹੈ ਵੀ ਜੇ ਅਸੀਂ ਦਵਾਈ ਦੇ ਕੇ ਭੇਜ ਦਿੰਦੇ ਹਾਂ ਨਾ, ਜੇ ਦੁਬਾਰਾ ਭੰਗ ਪੀ ਲਈ ਫਿਰ ਦਵਾਈ ਨੁਕਸਾਨ ਕਰੂਗੀ।
ਅੱਛਾ,
ਭੰਗ ਨਹੀਂ ਮੈਂ ਪੀਂਦਾ, ਉਹ ਮੇਰਾ ਸਿਰ ਸੁੰਨ ਹੋ ਜਾਂਦਾ ਜੀ,
ਹੂੰ
ਕੋਈ ਨਹੀਂ, ਨਹੀਂ ਪੀਂਦਾ, ਇੱਥੇ ਰਹਿ ਕੇ ਦਵਾਈ ਲੈ ਲਾਂਗੇ ਆਪਾਂ।
ਸਾਰਾ ਸਿਰ ਸੁੰਨ ਹੋ ਜਾਂਦਾ।
ਹੂੰ
ਸਿਲਾਈ ਦਾ ਕੰਮ ਕਰਦਾ ਤਾਂ ਮੈਨੂੰ ਆਖਾਂ ਦਿਸਣ
ਸਿਲਾਈ ਦਾ ਕੰਮ ਵੀ ਕਰਦਾ?
ਸਰ ਜੀ, ਸਰ ਜੀ, ਮੇਰੀ ਫਿਰ ਜੀ ਗੱਲ
ਹਾਂ, ਬਹੁਤ ਤਕੜਾ ਫੇਰਿਆ।
ਨਹੀਂ ਐਫਐਮ ਆ, ਸੌਰੀ, ਐਡਮਿਟ।
ਸੁਣੋ। ਸਰ ਜੀ, ਮੇਰੀ ਕੁੜੀ ਹੈਗੀ ਹੈ, 35 ਸਾਲ ਘਰੋਂ ਕੱਢਤਾ ਏ ਤੇ ਦੋ ਬੱਚੇ ਨੇ, ਘਰ ਨਹੀਂ ਵਾੜਦੇ ਪਏ ਕੁੜੀ ਨੂੰ।
ਠੀਕ ਆ, ਇੱਕ ਮਿੰਟ, ਮੈਂ ਇੱਧਰ ਗੱਲ ਕਰਦੀ, ਫਿਰ ਤੇਰੇ ਨਾਲ ਵੀ ਕਰ।
ਮੈਂ ਕਿ ਲੈ ਕੇ ਆਈ ਹਾਂ
ਕੀ ਨਾਂ ਜੀ ਇਹਦਾ?
ਤਰਸੇਮ ਸਿੰਘ।
ਪਿੰਡ 'ਚ ਤੁਰਿਆ ਫਿਰਦਾ ਸਾਰਾ ਦਿਨ?
ਨਹੀਂ।
ਪਿੰਡ ਚ ਨਹੀਂ ਜੀ,
ਨਹੀਂ ਜੀ, ਘਰੇ ਹੀ ਪਏ ਰਹਿੰਦੇ ਆ। ਜੇ ਕੰਮ ਤੇ ਕਿਸੇ ਦਿਨ ਵਗ ਵੀ ਜਾਣ, ਮੁੜੇ ਆਉਂਦੇ ਵੀ ਮੇਰੇ ਤਾਂ ਲੱਤਾਂ ਬਾਹਾਂ ਸੁੰਨ ਹੋ ਗਈਆਂ, ਮੈਥੋਂ ਹੁੰਦਾ ਨੀ ਗਾ।
ਕਿਸੇ ਨਾਲ ਬੋਲਦਾ ਨਹੀਂ, ਜੇ ਬੋਲੂਗਾ ਤਾਂ ਗਾਲਾਂ ਹੀ ਕੱਢੀ ਜਾਂਦਾ ਜੀ।
ਇੱਕ ਬਾਬੇ ਨੀ ਟਿਕਣ ਦਿੰਦੇ ਜੀ ਘਰੇ, ਪੁੱਛਾਂ ਦੇਣ ਲੱਗਣਾ ਕਹਿੰਦੇ ਜੀ ਟੀਕੇ ਲਵਾ ਦਿੰਦੇ।
ਹੂੰ।
ਮੈਂ ਫੇਰ ਹਟ ਗਿਆ।
ਮਰੀਜ਼ ਨੂੰ ਉੱਥੇ ਬਿਠਾ।
ਗੁਰਦੁਆਰੇ ਜਾਂਦਾ, ਉੱਥੇ ਕਦੇ ਠੀਕ ਹੋ ਜਾਂਦਾ, ਜਦੋਂ ਬਾਹਰ ਨਿਕਲਦਾ ਫੇਰ ਉਹੀ ਹਾਲ ਆ। ਕੱਲਾ ਅੜੀ ਸਾਲ ਦੇ ਵਿੱਚ ਸੈਟਿੰਗ ਹੋਇਆ, ਬਾਹਰ ਆ ਗਿਆ।